ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ ਤੇ ਨਾਲ ਦੀ ਨਾਲ ਜੀ ਆਪਾਂ ਤੁਹਾਡੇ ਨਾਲ ਸੱਚੀਆਂ ਹੱਡਬੀਤੀਆਂ ਵੀ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਚੈਨਲ ਤੇ ਫਸਟ ਟਾਈਮ ਆਏ ਹੋ, ਜੇ ਤੁਸੀਂ ਵੀ ਬਾਣੀ ਨੂੰ ਬਹੁਤ ਪਿਆਰ ਕਰਦੇ ਹੋ, ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਆਪਾਂ ਇਸ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਡੇਲੀ ਲੈ ਕੇ ਆਈਦੀਆਂ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਗੱਲ ਕਰਾਂਗੇ ਕਿ ਗੁਰੂਮੰਤਰ ਦਾ ਆਪਣੀ ਲਾਈਫ ਦੇ ਵਿੱਚ ਕਿੰਨਾ ਕੁ ਹਨਾ ਆਪਣੇ ਮਹੱਤਵਪੂਰਨ ਯੋਗਦਾਨ ਆ, ਮੂਲ ਮੰਤਰ ਦੇ ਵਿੱਚ ਕਿੰਨੀ ਤਾਕਤ ਆ, ਗੁਰੂਮੰਤਰ ਦੇ ਵਿੱਚ ਕਿੰਨੀ ਤਾਕਤ ਆ। ਪਰ ਕੁਝ ਲੋਕ ਹਜੇ ਵੀ ਇਸ ਦੀ ਮਹਿਮਾ ਨੂੰ ਜੀ ਨਹੀਂ ਜਾਣਦੇ। ਅੱਜ ਆਪਾਂ ਇੱਕ ਸੱਚੀ ਹੱਡ ਬੀਤੀ ਦੇ ਰਾਹੀਂ ਤੁਹਾਨੂੰ ਮੂਲ ਮੰਤਰ ਦਾ, ਗੁਰੂਮੰਤਰ ਦਾ ਆਪਣੇ ਜੀਵਨ ਦੇ ਵਿੱਚ ਕੀ ਜੀ ਪ੍ਰਭਾਵ ਪੈਂਦਾ, ਉਹਦੇ ਬਾਰੇ ਆਪਾਂ ਅੱਜ ਚਰਚਾ ਕਰਾਂਗੇ। ਸੋ ਸੱਚੀ ਹੱਡ ਬੀਤੀ ਆ ਜੀ, ਬਿਲਕੁਲ ਸਕਿਪ ਨਾ ਕਰਿਓ, ਐਂਡ ਤੱਕ ਤੁਸੀਂ ਜ਼ਰੂਰ ਸੁਣਿਓ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ, ਰਾੜਾ ਸਾਹਿਬ ਜੀ ਦੇ ਜਿਹੜੇ ਸੰਤ ਮਹਾਪੁਰਖ ਹੋਏ ਨੇ ਸੰਤ ਈਸ਼ਰ ਸਿੰਘ ਜੀ, ਕੌਣ ਨਹੀਂ ਜੀ ਉਹਨਾਂ ਨੂੰ ਜਾਣਦਾ। ਜਿਹੜੀ ਅੱਜ ਦੀ ਸੱਚੀ ਹੱਡ ਬੀਤੀ ਆ ਜੀ, ਉਹਨਾਂ ਦੇ ਨਾਲ ਹੀ ਰਿਲੇਟਡ ਆ। ਸੋ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ ਜੀ। ਇੱਕ ਦਿਨ ਕੀ ਹੁੰਦਾ ਜੀ, ਜਿਹੜੇ ਸੰਤ ਮਹਾਪੁਰਖ ਹੁੰਦੇ ਆ, ਸੰਤ ਈਸ਼ਰ ਸਿੰਘ ਜੀ ਹੁੰਦੇ ਆ ਰਾੜਾ ਸਾਹਿਬ ਵਾਲੇ ਜੀ, ਉਹ ਦੀਵਾਨ ਸਜਿਆ ਹੁੰਦਾ, ਕੀਰਤਨ ਕਰਦੇ ਹੁੰਦੇ ਨੇ ਤੇ ਕੀਰਤਨ ਦੇ ਵਿੱਚ ਜੀ ਉਹ ਨਾਮ ਦੀ ਮਹਿਮਾ ਬਾਰੇ ਗੱਲ ਕਰਦੇ ਆ, ਗੁਰੂਮੰਤਰ ਦੀ ਮਹਿਮਾ ਬਾਰੇ ਗੱਲ ਕਰਦੇ ਹੁੰਦੇ ਆ ਤੇ ਨਾਮ ਲੋਕਾਂ ਨੂੰ ਜਪਣ ਲਈ ਪ੍ਰੇਰਿਤ ਕਰਦੇ ਹੁੰਦੇ ਆ। ਬਹੁਤ ਸੰਗਤਾਂ ਦਾ ਇਕੱਠ ਹੁੰਦਾ ਜੀ ਤੇ ਜਿੱਥੇ ਸੰਗਤਾਂ ਦਾ ਇੰਨਾ ਇਕੱਠ ਹੁੰਦਾ, ਉੱਥੇ ਵੱਡੇ ਵੱਡੇ ਅਫਸਰ ਵੀ ਆਏ ਹੁੰਦੇ ਆ ਜੀ, kathakirtan ਸੁਣਨ ਦੇ ਲਈ ਉੱਥੇ ਮੌਜੂਦ ਹੁੰਦੇ ਆ। ਤੇ ਜਦੋਂ ਡੇਢ ਘੰਟਾ ਹੋ ਜਾਂਦਾ ਜੀ, ਜਿਹੜੇ ਬਾਬਾ ਜੀ ਹੁੰਦੇ ਆ, ਸੰਤ ਬਾਬਾ ਈਸ਼ਰ ਸਿੰਘ ਜੀ ਹੁੰਦੇ ਆ ਜੀ, ਉਹ ਸਾਰਾ ਜਿਹੜਾ ਆਪਣੀ kathakirtan ਆ ਜੀ ਉਹ ਕਰਦੇ ਨੇ। ਉਹਦੇ ਵਿੱਚ ਨਾਮ ਦੀ ਮਹਿਮਾ ਬਾਰੇ ਦੱਸਦੇ ਨੇ, ਨਾਮ ਜਪਣ ਬਾਰੇ ਲੋਕਾਂ ਨੂੰ ਦੱਸਦੇ ਨੇ ਕਿ ਨਾਮ ਨਾਲ ਆਪਾਂ ਨੂੰ ਕਿਵੇਂ ਜੁੜਨਾ ਚਾਹੀਦਾ ਹੈ। ਤੇ ਜੀ ਉਹ ਸਾਰੀ ਏਦਾਂ ਜੀ ਆਪਣਾ ਜਿਹੜਾ ਕੀਰਤਨ ਆ ਉੱਥੇ ਉਹ ਕਰਦੇ ਨੇ, ਸਤਸੰਗ ਕਰਦੇ ਨੇ। ਤੇ ਜਦੋਂ ਸਤਸੰਗ ਉਹਨਾਂ ਦਾ ਸਮਾਪਤੀ ਹੁੰਦੀ ਆ ਜੀ, ਤੇ ਜਿਹੜੇ ਉਹਨਾਂ ਦੇ ਵਿੱਚ ਇੱਕ ਅਫਸਰ ਹੁੰਦਾ ਵਾ ਜਿਹੜਾ ਬਹੁਤ ਹੀ ਜ਼ਿਆਦਾ ਹਉਮੈ ਨਾਲ ਭਰਿਆ ਹੋਇਆ ਹੁੰਦਾ ਜੀ, ਤੇ ਉਹਨੂੰ ਬਹੁਤ ਜ਼ਿਆਦਾ ਯਾਨੀ ਇਹ ਚੀਜ਼ ਬੁਰੀ ਲੱਗਦੀ ਆ ਕਿ ਸੰਤ ਮਹਾਤਮਾ ਜੀ ਨੇ ਕਿ ਇਸ ਡੇਢ ਘੰਟਾ ਸਤਸੰਗ ਕੀਤਾ ਤੇ ਡੇਢ ਘੰਟੇ ਦੇ ਸਤਸੰਗ ਦੇ ਵਿੱਚ ਉਹਨਾਂ ਉਹਨਾਂ ਨੇ ਬਸ ਨਾਮ ਦੀ ਜਿਹੜੀ ਮਹਿਮਾ ਵਾ ਉਹੀ ਦੱਸੀ ਆ ਕਿ ਨਾਮ ਜਪਣਾ ਚਾਹੀਦਾ। ਉਹਦਾ ਸੋਚਣਾ ਸੀ ਕਿ ਨਾਮ ਤਾਂ ਸਾਨੂੰ ਪਤਾ ਹੀ ਹੈ ਜਪਣਾ ਚਾਹੀਦਾ, ਕਿ ਕੁਝ ਨਵਾਂ ਤਾਂ ਦੱਸਿਆ ਨਹੀਂ। ਤੇ ਉਹਨੂੰ ਕਿਤੇ ਨਾ ਕਿਤੇ ਇਹ ਪ੍ਰੋਬਲਮ ਨਹੀਂ ਸੀਗੀ ਕਿ ਜਿਹੜੇ ਸੰਤ ਜੀ ਆ ਉਹਨਾਂ ਨੇ ਨਾਮ ਦੀ ਮਹਿਮਾ ਬਾਰੇ ਲੋਕਾਂ ਨੂੰ ਹਨਾ ਪ੍ਰੇਰਿਤ ਕਰ ਰਹੇ ਆ, ਨਾਮ ਜਪਣ ਲਈ ਪ੍ਰੇਰਿਤ ਕਰ ਰਹੇ ਆ। ਉਹਨੂੰ ਪ੍ਰੋਬਲਮ ਆ ਸੀਗੀ ਕਿ ਅਸੀਂ ਇੰਨੇ ਵੱਡੇ ਅਫਸਰ ਬੈਠੇ ਆ ਕਿ ਸਾਡਾ ਜ਼ਿਕਰ ਉਹਨਾਂ ਨੇ ਸਟੇਜ ਤੇ ਨਹੀਂ ਕੀਤਾ। ਕਿਉਂਕਿ ਬਹੁਤ ਜ਼ਿਆਦਾ ਜਦੋਂ ਆਪਾਂ ਕਈ ਵਾਰ ਸਤਸੰਗ ਕੀਰਤਨ ਆਪਾਂ ਕਿਤੇ ਜਾਂਦੇ ਆ, ਤੁਹਾਨੂੰ ਪਤਾ ਜਿਹੜੇ ਵੱਡੇ ਵੱਡੇ ਅਫਸਰ ਆਏ ਹੁੰਦੇ ਆ ਜਾਂ ਕੋਈ ਬਹੁਤ ਹੀ ਵੱਡੇ ਅਹੁਦਿਆਂ ਤੇ ਹੁੰਦੇ ਆ, ਉਹਨਾਂ ਦਾ ਵੀ ਜ਼ਿਕਰ ਨਾਲ ਜੀ ਕੀਤਾ ਜਾਂਦਾ ਆ, ਸਟੇਜ ਤੇ ਉਹਨਾਂ ਦਾ ਨਾਮ ਲਿਆ ਜਾਂਦਾ। ਤੇ ਉਹਨੂੰ ਬਹੁਤ ਹੈਰਾਨਗੀ ਹੁੰਦੀ ਆ ਕਿ ਅਸੀਂ ਇੰਨੇ ਵੱਡੇ ਅਹੁਦਿਆਂ ਤੇ ਅਫਸਰ ਲੱਗੇ ਕਿ ਸਾਡਾ ਨਾਮ ਹੀ ਨਹੀਂ ਲਿਆ। ਤੇ ਕੀ ਹੁੰਦਾ ਜੀ, ਜਦੋਂ ਸਤਸੰਗ ਦੀ ਸਮਾਪਤੀ ਹੁੰਦੀ ਆ ਤੇ ਜਦੋਂ ਸੰਤ ਈਸ਼ਰ ਸਿੰਘ ਜੀ ਉੱਥੋਂ ਜੀ ਜਾਣ ਲੱਗੇ ਹੁੰਦੇ ਆ ਤੇ ਜਿਹੜਾ ਅਫਸਰ ਹੁੰਦਾ ਉਹ ਉਹਨਾਂ ਦਾ ਰਸਤਾ ਰੋਕ ਲੈਂਦਾ ਆ ਤੇ ਉਹਨਾਂ ਨੂੰ ਕਹਿੰਦਾ ਆ ਕਿ ਤੁਸੀਂ ਡੇਢ ਘੰਟਾ ਹੋ ਗਿਆ ਤੁਸੀਂ ਸੰਗਤ ਦਾ ਟਾਈਮ ਖਰਾਬ ਕੀਤਾ ਆ, ਤੁਸੀਂ ਡੇਢ ਘੰਟੇ ਦੇ ਵਿੱਚ ਸਿਰਫ ਇੱਕ ਗੱਲ ਨੂੰ ਤੁਸੀਂ ਰਿਪੀਟ ਕੀਤਾ ਆ ਕਿ ਨਾਮ ਜਪੋ, ਮੂਲ ਮੰਤਰ, ਗੁਰੂਮੰਤਰ ਜਪੋ। ਤੇ ਇਹ ਤਾਂ ਕਹਿੰਦੇ ਸਾਨੂੰ ਪਤਾ ਹੀ ਆ ਕਿ ਨਾਮ ਜਪਣਾ ਚਾਹੀਦਾ, ਕਿ ਤੁਸੀਂ ਕੁਝ ਨਵਾਂ ਕੀ ਦੱਸਿਆ ਵਾ। ਤੇ ਜੀ ਏਦਾਂ ਹੀ ਉਹ ਬਹਿਸ ਕਰਨ ਲੱਗ ਜਾਂਦਾ ਵਾ ਸੰਤ ਈਸ਼ਰ ਸਿੰਘ ਜੀ ਦੇ ਨਾਲ। ਪਰ ਜਿਹੜੇ ਸੰਤ ਹੁੰਦੇ, ਮਹਾਤਮਾ ਹੁੰਦੇ, ਤੁਹਾਨੂੰ ਪਤਾ ਉਹ ਬਹੁਤ ਹੀ ਜੀ ਨਿਮਰਤਾ ਵਾਲੇ ਹੁੰਦੇ ਨੇ, ਬਹੁਤ ਮਨ ਸ਼ਾਂਤ ਹੁੰਦਾ ਜੀ ਉਹਨਾਂ ਦਾ, ਉਹ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੇ। ਉਹਨਾਂ ਨੂੰ ਜੋ ਮਰਜ਼ੀ ਹਨਾ ਕੋਈ ਕਹਿ ਲਵੇ, ਉਹ ਸਭ ਵਾਹਿਗੁਰੂ ਜੀ ਤੇ ਉਹਨਾਂ ਨੇ ਛੱਡਿਆ ਹੁੰਦਾ ਵਾ। ਸੋ ਸੰਤ ਈਸ਼ਰ ਸਿੰਘ ਜੀ ਜੋ ਹੁੰਦੇ ਆ ਉਹਦੇ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਦੇ ਤੇ ਨਾ ਹੀ ਉਹਦਾ ਉੱਥੇ ਜਵਾਬ ਦਿੰਦੇ ਆ ਜੀ। ਉਹ ਬਸ ਉਹਦੀ ਉਹ ਗੱਲਬਾਤ ਸੁਣਦੇ ਆ ਤੇ ਚੁੱਪ ਕਰਕੇ ਜੀ ਉੱਥੋਂ ਆਪਣਾ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਜਿਹੜੇ ਸੇਵਾਦਾਰ ਹੁੰਦੇ ਆ ਜਦੋਂ ਸੰਤ ਈਸ਼ਰ ਸਿੰਘ ਜੀ ਨੂੰ ਪੁੱਛਦੇ ਆ ਕਿ ਤੁਹਾਡੇ ਨਾਲ ਅਫਸਰ ਨੇ ਇਸ ਤਰੀਕੇ ਨਾਲ ਗੱਲ ਕੀਤੀ ਕਿ ਸਾਨੂੰ ਪਤਾ ਆ ਕਿ ਤੁਸੀਂ ਉਹਨੂੰ ਉਹਦਾ ਜਵਾਬ ਦੇ ਸਕਦੇ ਸੀ, ਪਰ ਤੁਸੀਂ ਕਿਉਂ ਨਹੀਂ ਦਿੱਤਾ? ਤੇ ਸੰਤ ਈਸ਼ਰ ਸਿੰਘ ਜੀ ਕਹਿੰਦੇ ਆ ਕਿ ਜਦੋਂ ਵੀ ਮੈਂ ਆਪਣਾ ਸਟੇਜ ਤੇ ਕੀਰਤਨ ਕਰਨਾ ਹੁੰਦਾ ਆ, ਕਹਿੰਦੇ ਜਦੋਂ ਵੀ ਅਸੀਂ ਸਤਸੰਗ ਕਰਨਾ ਹੁੰਦਾ, ਮੈਂ ਉਸ ਅਕਾਲ ਪੁਰਖ ਨੂੰ ਇਹੀ ardaas ਕਰਦਾ ਵਾਂ ਕਿ ਹੁਣ ਮੈਂ ਕੀਰਤਨ ਜਾਂ ਕੋਈ ਮੈਂ ਸਤਸੰਗ ਮੈਂ ਖੁਦ ਨਹੀਂ ਕਰਨਾ, ਕਿ ਮੇਰੇ ਵਿੱਚੋਂ ਤੁਸੀਂ ਹੀ ਬੋਲਣਾ ਆ, ਤੁਸੀਂ ਹੀ ਸਾਰਾ ਕੁਝ ਕਰਵਾਉਣਾ ਅੱਗੇ ਹੋ ਕੇ, ਕਿ ਮੈਂ ਕੁਝ ਨਹੀਂ ਹੈਗਾ, ਮੈਂ ਮੈਂ ਆਪਣੇ ਆਪ ਨੂੰ ਕੁਝ ਨਹੀਂ ਸਮਝਦਾ, ਕਿ ਮੇਰੇ ਅੰਦਰੋਂ ਤੁਸੀਂ ਬੋਲਣਾ। ਤੇ ਮੈਂ ਕਹਿੰਦੇ ਕਿ ਇਦਾਂ ਕਰਕੇ ਜਿਹੜੇ ਸੰਤ ਈਸ਼ਰ ਸਿੰਘ ਜੀ ਉਹ ਕਹਿੰਦੇ ਕਿ ਮੇਰਾ ਕੰਮ ਸੀਗਾ ਸਿਰਫ ਸਤਸੰਗ ਕਰਨਾ, ਲੋਕਾਂ ਨੂੰ ਨਾਮ ਦੇ ਨਾਲ ਜੋੜਨਾ, ਕਿ ਮੇਰਾ ਜੋ ਕੰਮ ਸੀ ਉਹ ਮੈਂ ਕਰ ਆਇਆ ਵਾਂ। ਤੇ ਇਹ ਜਿਹੜੇ ਲੋਕ ਆ ਇਦਾਂ ਦੇ, ਮੇਰਾ ਇਹਨਾਂ ਦੇ ਨਾਲ ਕੋਈ ਵੀ ਜੇ ਮੈਂ ਉਹਦੇ ਨਾਲ ਬਹਿਸਬਾਜ਼ੀ ਕਰਦਾ ਜਾਂ ਕੁਝ ਕਰਦਾ, ਕਹਿੰਦੇ ਮੈਂ ਰਿਪਲਾਈ ਦੇ ਸਕਦਾ ਸੀ ਉਹਨਾਂ ਦਾ, ਪਰ ਉਹ ਕਹਿੰਦੇ ਕਿ ਮੈਂ ਜਵਾਬ ਨਹੀਂ ਦਿੱਤਾ। ਜਦੋਂ ਆਪਾਂ ਇਦਾਂ ਜਵਾਬ ਦੇ ਵਿੱਚ ਪੈ ਜਾਂਦੇ ਆ ਕਿ ਕਿਸੇ ਨੂੰ ਆਪਾਂ ਜਵਾਬ ਦਈਏ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਆਪਣੀ ਹਉਮੈ ਅੱਗੇ ਆ ਜਾਂਦੀ ਆ। ਹੁੰਦਾ ਨਾ ਜੀ, ਕਈ ਵਾਰੀ ਆਪਣੀ ਬਹਿਸ ਹੋ ਜਾਂਦੀ ਆ ਕਿਸੇ ਨਾਲ, ਆਪਾਂ ਉਹਨੂੰ ਜਵਾਬ ਵੀ ਦੇ ਸਕਦੇ ਆ, ਆਪਣੇ ਕੋਲ ਸਵਾਲਾਂ ਦੇ ਜਵਾਬ ਹੁੰਦੇ ਆ, ਆਪਾਂ ਨੂੰ ਸਾਰਾ ਪਤਾ ਹੁੰਦਾ ਕਿ ਆਪਾਂ ਨੂੰ ਆਹ ਚੀਜ਼ ਦਾ ਉਹਨੂੰ ਆਹ ਰਿਪਲਾਈ ਕਰਨਾ, ਪਰ ਉਹ ਕਿਤੇ ਨਾ ਕਿਤੇ ਆਪਣੀ ਹਉਮੈ ਜਾਗ ਪੈਂਦੀ ਆ। ਉਹ ਕਹਿੰਦੇ ਕਿ ਮੈਂ ਹਉਮੈ ਤੋਂ ਬਹੁਤ ਪਰੇ ਆ, ਕਿ ਮੈਂ ਇਸ ਗੱਲਾਂ ਦੇ ਵਿੱਚ ਪੈਣਾ ਹੀ ਨਹੀਂ ਚਾਹੁੰਦਾ, ਕਿ ਮੇਰਾ ਕੰਮ ਸੀ ਸਤਸੰਗ ਕਰਨਾ, ਮੈਂ ਆਪਣਾ ਕੰਮ ਕਰਿਆ ਆ, ਬਾਕੀ ਵਾਹਿਗੁਰੂ ਜੀ ਜਾਣਨ। ਸਾਰਾ ਕੁਝ ਵਾਹਿਗੁਰੂ ਜੀ ਤੇ ਸੁੱਟਿਆ ਹੋਇਆ ਵਾ ਕਿ ਮੈਂ ਤਾਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ, ਕਿ ਮੇਰਾ ਵਾਹਿਗੁਰੂ ਹੀ ਆ, ਉਹੀ ਜਵਾਬ ਦਊਗਾ, ਤੇ ਮੈਂ ਕੌਣ ਹੁੰਨਾ ਜਵਾਬ ਦੇਣ ਵਾਲਾ। ਤੇ ਇਦਾਂ ਹੀ ਹੁੰਦੇ ਆ ਜੀ ਜਿਹੜੇ ਸੰਤ ਮਹਾਤਮਾ ਹੁੰਦੇ ਆ, ਜਿਹੜੇ ਸੱਚੇ ਸੰਤ ਮਹਾਤਮਾ ਹੁੰਦੇ ਆ, ਜਿਨ੍ਹਾਂ ਨੇ ਗੁਰੂ ਦੀ ਭਗਤੀ ਬਹੁਤ ਸੱਚੇ ਦਿਲੋਂ ਕੀਤੀ ਹੁੰਦੀ ਆ, ਉਹ ਕਦੀ ਵੀ ਲੋਕਾਂ ਦੇ ਨਾਲ ਬਹਿਸਬਾਜ਼ੀ ਦੇ ਵਿੱਚ ਨਹੀਂ ਪੈਂਦੇ ਜੀ। ਤੇ ਜਿਹੜਾ ਇਹ ਅਫਸਰ ਹੁੰਦਾ ਜੀ ਇਦਾਂ, ਉਹਨੂੰ ਪਰ ਆਪਣੇ ਆਪ ਤੇ ਬਹੁਤ ਹਉਮੈ ਹੁੰਦਾ ਆ। ਤੇ ਚਲੋ ਜੀ, ਉਹ ਜੋ ਵੀ ਗੱਲਬਾਤ ਹੋ ਜਾਂਦੀ ਆ ਸਾਰੀ, ਕਾਫੀ ਟਾਈਮ ਹੋ ਜਾਂਦਾ ਜੀ ਉਹ ਗੱਲ ਹੋਈ ਨੂੰ, ਤੇ ਜਿਹੜਾ ਉਹ ਅਫਸਰ ਹੁੰਦਾ ਵਾ ਤੇ ਕੁਝ ਟਾਈਮ ਬਾਅਦ ਜੀ ਉਹਦਾ ਰੈਂਕ ਵੀ ਵੱਧ ਜਾਂਦਾ ਤੇ ਉਹ ਹੋਰ ਵੀ ਉੱਚੀ ਪੋਸਟ ਤੇ ਚਲਾ ਜਾਂਦਾ ਜੀ। ਦੇਖੋ ਟਾਈਮ ਨਿਕਲੀ ਜਾਂਦਾ ਨਿਕਲੀ ਜਾਂਦਾ, ਫਿਰ ਬੁਢੇਪਾ ਆਉਂਦਾ ਜੀ, ਰਿਟਾਇਰਮੈਂਟ ਹੋ ਜਾਂਦੀ ਆ। ਰਿਟਾਇਰਮੈਂਟ ਤੋਂ ਬਾਅਦ ਜੀ ਉਹ ਆਪਣੀ ਫੈਮਿਲੀ ਦੇ ਨਾਲ ਆ ਕੇ ਰਹਿਣ ਲੱਗ ਜਾਂਦਾ ਆ। ਤੇ ਜਦੋਂ ਆਪਣੀ ਫੈਮਿਲੀ ਦੇ ਨਾਲ ਰਹਿੰਦਾ ਆ ਜੀ, ਆ ਕੇ ਉਹਦੇ ਇੱਕ ਬੇਟਾ ਹੁੰਦਾ ਤੇ ਇੱਕ ਬੇਟੀ ਹੁੰਦੀ ਆ, ਬਹੁਤ ਵਧੀਆ ਟਾਈਮ ਨਿਕਲਦਾ ਹੁੰਦਾ, ਸਾਰੀ ਫੈਮਿਲੀ ਬਹੁਤ ਖੁਸ਼ ਹੁੰਦੀ ਆ। ਤੇ ਇੱਕ ਦਿਨ ਕੀ ਹੁੰਦਾ ਜੀ, ਰੱਬ ਦਾ ਕੀ ਭਾਣਾ ਵਰਤਦਾ, ਜਿਹੜਾ ਉਹ ਅਫਸਰ ਹੁੰਦਾ ਉਹਦੀ ਦਿਮਾਗ ਦੀ ਜਿਹੜੀ ਨਾੜੀ ਆ ਉਹ ਫਟ ਜਾਂਦੀ ਆ। ਤੇ ਉਹ ਜਦੋਂ ਉਹਨੂੰ ਹਸਪੀਟਲ ਲੈ ਕੇ ਜਾਂਦੇ ਨੇ ਤੇ ਜਿਹੜੇ ਡਾਕਟਰ ਆ ਨਾ, ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਦਿਮਾਗ ਦੀ ਇਹਦਾ ਨਾੜੀ ਫਟ ਚੁੱਕੀ ਆ। ਜੋ ਵੀ ਚਲੋ ਉਹਨਾਂ ਨੇ ਆਪਣਾ ਟ੍ਰੀਟਮੈਂਟ ਕਰਨਾ ਸੀ ਉਹ ਕਰ ਚੁੱਕੇ ਹੁੰਦੇ ਆ, ਪਰ ਜਿਹੜੇ ਡਾਕਟਰ ਹੁੰਦੇ ਉਹ ਕਹਿ ਦਿੰਦੇ ਆ ਕਿ ਇਹ ਕੋਮਾ 'ਚ ਜਾ ਚੁੱਕੇ ਨੇ, ਕੋਈ ਨਹੀਂ ਪਤਾ ਹੋਸ਼ ਕਦੋਂ ਆਵੇ, ਆਉਣ ਨੂੰ ਦਸਾਂ ਦਿਨਾਂ ਨੂੰ ਆ ਜਾਵੇ, ਆਉਣ ਨੂੰ ਮਹੀਨਾ ਵੀ ਨਾ ਆਵੇ, ਆਉਣ ਨੂੰ ਸਾਲ ਨਾ ਆਵੇ, ਕਿ ਸਾਡੇ ਹੱਥ ਦੇ ਵਿੱਚ ਨਹੀਂ ਹੈਗਾ ਜੀ, ਕਿ ਤੁਸੀਂ ਉਸ ਪਰਮਾਤਮਾ ਦੇ ਅੱਗੇ ardaas ਕਰੋ ਕਿ ਇਹਨਾਂ ਨੂੰ ਹੋਸ਼ ਆ ਜਾਵੇ। ਤੇ ਉਹਦੇ ਪਰਿਵਾਰ ਦੇ ਮੈਂਬਰ ਹੁੰਦੇ ਆ, ਉਹ ਸੁਣ ਕੇ ਜੀ ਬਹੁਤ ਨਿਰਾਸ਼ ਹੁੰਦੇ ਆ ਇਸ ਚੀਜ਼ ਨੂੰ, ਤੇ ਉਹ ਸੋਚਦੇ ਆ ਕਿ ਇਦਾਂ ਦਾ ਕੀ ਸਾਡੇ ਪਿਤਾ ਜੀ ਨੇ ਕਰਮ ਕੀਤਾ ਕਿ ਜਿਹੜੀ ਉਹਨਾਂ ਨੂੰ ਆਹ ਸਜ਼ਾ ਮਿਲੀ ਆ। ਤੇ ਉਹਨਾਂ ਨੂੰ ਫਿਰ ਚੇਤੇ ਆਉਂਦਾ ਆ, ਕਿਉਂਕਿ ਜਦੋਂ ਉਹ ਇਨਸੀਡੈਂਸ ਹੋਇਆ ਸੀਗਾ, ਜਦੋਂ ਇਹ ਜਿਹੜਾ ਅਫਸਰ ਆ ਇਹਨਾਂ ਨੇ ਸੰਤ ਈਸ਼ਰ ਸਿੰਘ ਜੀ ਦੇ ਨਾਲ ਬਹਿਸਬਾਜ਼ੀ ਕੀਤੀ ਸੀ, ਤੇ ਉਦੋਂ ਅਫਸਰ ਨੇ ਆਪਣੇ ਘਰ ਵੀ ਗੱਲ ਕੀਤੀ ਸੀ ਕਿ ਮੇਰੀ ਇਦਾਂ ਇਦਾਂ ਕਰਕੇ ਇੱਕ ਸੰਤ ਮਹਾਂਪੁਰਖ ਦੇ ਨਾਲ ਇਦਾਂ ਬਹਿਸ ਹੋਈ ਸੀ। ਬੱਚਿਆਂ ਨੂੰ ਜੀ ਉਹ ਸਾਰੀ ਗੱਲਬਾਤ ਚੇਤੇ ਆਉਂਦੀ ਆ ਤੇ ਉਹਨਾਂ ਨੂੰ ਐਂ ਲੱਗਦਾ ਜੀ ਕਿਤੇ ਨਾ ਕਿਤੇ ਹੋ ਸਕਦਾ ਸਾਡੇ ਪਿਤਾ ਜੀ ਨੂੰ ਹਨਾ ਉਹੀ ਜਿਹੜੇ ਕਰਮ ਆ ਉਹ ਇਹਨਾਂ ਦੇ ਅੱਗੇ ਆਏ ਨੇ। ਸੋ ਜੀ ਉਹ ਕੀ ਕਰਦੇ ਨੇ, ਉਹ ਮਨ ਬਣਾਉਂਦੇ ਨੇ ਕਿ ਆਪਾਂ ਦੁਬਾਰਾ ਜਾ ਕੇ ਉੱਥੇ ਜਾ ਕੇ ਹਨਾ ਸੰਤ ਜਿਹੜੇ ਮਹਾਂਪੁਰਖ ਸੰਤ ਈਸ਼ਰ ਸਿੰਘ ਜੀ ਆ ਉਹਨਾਂ ਦੇ ਨਾਲ ਵਚਨ ਕਰਕੇ ਆਈਏ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਆਉਂਦੇ ਆ, ਪਿਤਾ ਜੀ ਏਦਾਂ ਬਿਮਾਰ ਹੋ ਚੁੱਕੇ ਨੇ। ਤੇ ਚਲੋ ਜੀ ਉਹ ਜਿਹੜੇ ਉਹਨਾਂ ਦਾ ਬੇਟਾ ਹੁੰਦਾ ਤੇ ਉਹਦੀ ਬੇਟੀ ਹੁੰਦੀ ਆ, ਉਹ ਸੰਤ ਈਸ਼ਰ ਸਿੰਘ ਜੀ ਦੇ ਕੋਲ ਉੱਥੇ ਰਾੜਾ ਸਾਹਿਬ ਜਾਂਦੇ ਨੇ ਤੇ ਉੱਥੇ ਜਾ ਕੇ ਜੀ ਉਹ ਉੱਥੇ ਜੀ ardaas ਬੇਨਤੀ ਕਰਦੇ ਨੇ ਤੇ ਸੰਤ ਮਹਾਤਮਾ ਜੀ ਦੇ ਨਾਲ ਜੀ ਉੱਥੇ ਉਹ ਆਪਣੇ ਵਚਨ ਕਰਦੇ ਨੇ। ਉੱਥੇ ਜਾ ਕੇ ਜੀ ਉਹ ਸੰਤ ਮਹਾਂਪੁਰਖਾਂ ਨੂੰ ਦੱਸਦੇ ਨੇ ਕਿ ਏਦਾਂ ਏਦਾਂ ਕਰਕੇ ਇੱਕ ਅਫਸਰ ਆਇਆ ਸੀ ਕਾਫੀ ਟਾਈਮ ਪਹਿਲਾਂ, ਤੁਸੀਂ ਸਤਸੰਗ ਕਰ ਰਹੇ ਸੀਗੇ ਤੇ ਉਹਨਾਂ ਨੇ ਤੁਹਾਡੇ ਨਾਲ ਬਹਿਸਬਾਜ਼ੀ ਕੀਤੀ ਸੀ, ਭਾਵੇਂ ਅੱਜ ਜੀ ਉਹ ਬਹੁਤ ਜ਼ਿਆਦਾ ਬਿਮਾਰ ਨੇ, ਉਹਨਾਂ ਦੀ ਇਹ ਕੰਡੀਸ਼ਨ ਹੋ ਚੁੱਕੀ ਆ, ਕਿ ਤੁਹਾਨੂੰ ਯਾਦ ਆ? ਤੇ ਸੰਤ ਮਹਾਤਮਾ ਜੀ ਕਹਿੰਦੇ ਨੇ ਕਿ ਹਾਂਜੀ ਮੈਨੂੰ ਯਾਦ ਆ, ਪਰ ਮੈਂ ਤਾਂ ਉਹ ਗੱਲ ਉੱਥੇ ਹੀ ਛੱਡਤੀ ਸੀ ਕਿ ਮੈਂ ਤਾਂ ਕੋਈ ਗੁੱਸਾ ਕੀਤਾ ਨਹੀਂ ਸੀਗਾ, ਮੈਂ ਤਾਂ ਉਹ ਗੱਲ ਉੱਥੇ ਹੀ ਹਨਾ ਆਪਾਂ ਮਿੱਟੀ ਪਾ ਦਿੱਤੀ ਸੀਗੀ ਤੇ ਕੋਈ ਗੱਲ ਆਪਾਂ ਕੀਤੀ ਨਹੀਂ ਜੀ। ਉਸ ਤੋਂ ਬਾਅਦ ਉਹ ਕਹਿੰਦੇ ਕਿ ਨਹੀਂ, ਕਿ ਸਾਡੇ ਪਿਤਾ ਜੀ ਯਾਨੀ ਉਹਨਾਂ ਦੇ ਦਿਮਾਗ ਦੀ ਤਾਂ ਨਾੜੀ ਫਟ ਚੁੱਕੀ ਆ ਤੇ ਡਾਕਟਰਾਂ ਨੇ ਕੋਮਾ ਦੇ ਵਿੱਚੋਂ ਚਲੇ ਗਏ ਨੇ, ਡਾਕਟਰਾਂ ਨੇ ਸਾਰੀ ਆਸ ਮੁਰਾਦ ਯਾਨੀ ਛੱਡ ਦਿੱਤੀ ਆ। ਉਹ ਕਹਿੰਦੇ ਕਿ ਕੋਈ ਨਹੀਂ ਪਤਾ ਹੋਸ਼ ਕਦੋਂ ਆਵੇ, ਕਿ ਸਾਡੇ ਪਿਤਾ ਜੀ ਕੋਲੋਂ ਉਦੋਂ ਬਹੁਤ ਵੱਡੀ ਗਲਤੀ ਹੋਈ ਸੀਗੀ ਕਿ ਤੁਸੀਂ ਉਹਨਾਂ ਨੂੰ ਮਾਫ ਕਰ ਦਿਓ। ਤੇ ਸੰਤ ਮਹਾਤਮਾ ਜੀ ਈਸ਼ਰ ਸਿੰਘ ਜੀ ਕਹਿੰਦੇ ਨੇ ਕਿ ਮੈਂ ਕੌਣ ਹੁੰਨਾ ਮਾਫ ਕਰਨ ਵਾਲਾ, ਕਿ ਉਹ ਵਾਹਿਗੁਰੂ ਜੀ ਹੀ ਨੇ ਕਿ ਸਾਰਿਆਂ ਨੂੰ ਹਨਾ ਮਾਫ ਕਰਨ ਵਾਲੇ, ਕਿ ਮੈਂ ਤਾਂ ਕੋਈ ਵੀ ਆਪਣੇ ਆਪ ਨੂੰ ਇਦਾਂ ਨਹੀਂ ਸਮਝਦਾ ਕਿ ਮੈਂ ਕਿਸੇ ਨੂੰ ਮਾਫ ਕਰ ਸਕਾਂ। ਤੇ ਜੀ ਉਹ ਫਿਰ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਉਹ ਸੰਤ ਮਹਾਤਮਾ ਜਿਹੜੇ ਈਸ਼ਰ ਸਿੰਘ ਜੀ ਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਨੇ ਕਿ ਤੁਸੀਂ ਹੁਣ ਕੁਝ ਸਾਨੂੰ ਇਦਾਂ ਦੱਸੋ ਕਿ ਅਸੀਂ ਕੀ ਕਰੀਏ ਕਿ ਜਿਹੜੇ ਸਾਡੇ ਪਿਤਾ ਜੀ ਨੂੰ ਹੋਸ਼ ਆ ਜਾਵੇ, ਉਹਨਾਂ ਤੇ ਹਨਾ ਉਹਨਾਂ ਤੇ ਮਿਹਰ ਹੋਵੇ। ਤੇ ਫਿਰ ਸੰਤ ਈਸ਼ਰ ਸਿੰਘ ਜੀ ਦੱਸਦੇ ਨੇ ਕਿ ਜਿਹੜੇ ਤੁਹਾਡੇ ਪਿਤਾ ਜੀ ਨੇ, ਉਹਨਾਂ ਦੇ ਨਾਮ ਜਿਹੜਾ ਜਪਣ ਦਾ ਮੈਂ ਸਤਸੰਗ ਕਰ ਰਿਹਾ ਸੀਗਾ, ਕਿ ਲੋਕਾਂ ਨੂੰ ਮੈਂ ਕਹਿ ਰਿਹਾ ਸੀਗਾ ਕਿ ਨਾਮ ਜਪੋ, ਗੁਰੂmantar ਜਪੋ, ਉਹਦੇ ਤੇ ਹੀ ਕਿੰਤੂ ਪਰੰਤੂ ਕੀਤਾ ਸੀ ਤੇ ਜਿਹੜਾ ਕਿ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ ਜੀ। ਤੇ ਉਹ ਕਹਿੰਦੇ ਕਿ ਤੁਸੀਂ ਹੁਣ ਐਦਾਂ ਕਰੋ, ਤੁਸੀਂ ਹਸਪੀਟਲ ਜਾਓ ਕਿ ਜਿੱਥੇ ਤੁਹਾਡੇ ਪਿਤਾ ਜੀ ਪਏ ਹੋਏ ਨੇ ਤੇ ਜਿਹੜੇ ਕਮਰੇ ਦੇ ਵਿੱਚ ਉਹਨਾਂ ਨੂੰ ਰੱਖਿਆ, ਤੁਸੀਂ ਉੱਥੇ ਬੈਠ ਕੇ ਉਹਨਾਂ ਦੇ ਕੋਲ ਗੁਰੂmantar ਦਾ ਜਾਪ ਕਰਨਾ, ਮੂਲਮੰਤਰ ਦਾ ਜਾਪ ਕਰਨਾ ਤੇ ਉੱਚੀ ਉੱਚੀ ਬੋਲ ਕੇ ਕਰਨਾ। ਜਿਹੜਾ ਬੰਦਾ ਵੀ ਜਾਪ ਕਰੂਗਾ ਉਹਨੂੰ ਬਸ ਇੰਨਾ ਪਤਾ ਹੋਵੇ ਕਿ ਮੈਂ ਇਸ ਤਰੀਕੇ ਨਾਲ ਉੱਚੀ ਉੱਚੀ ਬੋਲ ਕੇ ਜਾਪ ਕਰਨਾ ਤਾਂ ਕਿ ਉਹਨਾਂ ਦੇ ਕੰਨਾਂ ਦੇ ਵਿੱਚ ਉਹ ਆਵਾਜ਼ ਜਾਵੇ ਜੀ। ਤੇ ਜਿਹੜਾ ਤੁਸੀਂ ਮੂਲਮੰਤਰ gurumantar ਦਾ ਤੁਸੀਂ ਜਾਪ ਕਰਨਾ, ਤੇ ਜਿਹੜੇ ਬੰਦੇ ਨੇ ਜਾਪ ਕਰਨਾ ਉਹ ਕੇਸ਼ੀ ਇਸ਼ਨਾਨ ਕਰਕੇ ਉਹਨਾਂ ਦੇ ਕੋਲ ਬੈਠ ਕੇ ਸਵੱਛ ਕੱਪੜੇ ਪਾ ਕੇ ਜਾਪ ਕਰੇ ਜੀ। ਤੇ ਇਦਾਂ ਹੀ ਕਰਦੇ ਆ ਜੀ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਆ, ਉਹ ਜੀ ਵਾਰੀ-ਵਾਰੀ ਵਾਰੀ ਬੰਨ੍ਹਦੇ ਨੇ ਤੇ ਜਿਹਨੇ ਵੀ ਨਾਮ ਜਪਣਾ ਹੁੰਦਾ ਵਾ ਉਹ ਘਰੋਂ ਕੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਜੀ ਉਹ ਫਿਰ ਵਾਰੀਆਂ ਬੰਨ੍ਹਦੇ ਨੇ, ਕੋਲ ਬੈਠ ਕੇ ਉੱਚੀ ਉੱਚੀ ਮੂਲਮੰਤਰ ਦਾ ਜਾਪ, gurumantar ਦਾ ਜਾਪ ਕਰਦੇ ਨੇ। ਤੇ ਲਗਾਤਾਰ ਜੀ ਉਹ ਇਦਾਂ ਹੀ ਜੀ ਇੱਕ ਹਫ਼ਤਾ ਜਾਪ ਕਰਦੇ ਆ ਕਰਦੇ ਆ ਤੇ ਵਾਹਿਗੁਰੂ ਜੀ ਦਾ ਕੀ ਦੇਖੋ ਜੀ ਕੀ ਰਹਿਮਤ ਹੁੰਦੀ ਆ, ਜਿੱਥੇ ਡਾਕਟਰਾਂ ਨੇ ਮਹੀਨਿਆਂ ਦਾ ਟਾਈਮ ਦੇਤਾ ਸੀ ਕੀ ਪਤਾ ਮਹੀਨਾ ਨਾ ਆਵੇ, ਸਾਲ ਨਾ ਆਵੇ, ਕੁਝ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਦੇ ਪਿਤਾ ਜੀ ਨੂੰ ਹੋਸ਼ ਆ ਗਿਆ। ਤੇ ਜਦੋਂ ਹੋਸ਼ ਆਇਆ ਉਹਨਾਂ ਦੇ ਮੂੰਹੋਂ ਪਹਿਲਾ ਜੋ ਸ਼ਬਦ ਸੀਗਾ ਉਹ ਵਾਹਿਗੁਰੂ ਜੀ ਦਾ ਨਿਕਲਿਆ। ਦੇਖੋ ਜੀ ਕਿੰਨੀ ਮਹਿਮਾ ਵਾ। ਤੇ ਦੇਖੋ ਕਿਤੇ ਨਾ ਕਿਤੇ ਉਹ ਅਫਸਰ ਦੀ ਜਿਹੜੀ ਹਉਮੈ ਸੀਗੀ ਉਹ ਵੀ ਹਨਾ ਕਿਤੇ ਨਾ ਕਿਤੇ ਉਹ ਵੀ ਵਾਹਿਗੁਰੂ ਜੀ ਨੇ ਹਨਾ ਆਪਾਂ ਕਹਿ ਸਕਦੇ ਉਹਦੀ ਭੰਨ ਦਿੱਤੀ ਜੀ। ਕਿਉਂਕਿ ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਬਾਣੀ ਤੇ ਕਿੰਤੂ ਪਰੰਤੂ ਕਰਦੇ ਨੇ, ਮੂਲਮੰਤਰ gurumantar ਤੇ ਕਿੰਤੂ ਪਰੰਤੂ ਕਰਦੇ ਨੇ, ਵਾਹਿਗੁਰੂ ਜੀ ਫਿਰ ਆਪ ਉਹਨਾਂ ਨੂੰ ਅੱਗੇ ਆ ਕੇ ਸਬਕ ਸਿਖਾਉਂਦੇ ਨੇ। ਇੱਕ ਆਪਾਂ ਪਹਿਲਾਂ ਵੀ ਅੱਧੀ ਵੀਡੀਓ ਬਣਾਈ ਸੀ ਕਿ ਇੱਕ ਪਰਸਨ ਸੀ ਜਿਹੜਾ ਕਿੰਤੂ ਪਰੰਤੂ ਕਰਦਾ ਹੁੰਦਾ ਸੀਗਾ ਜੀ। ਆਪਾਂ ਨੂੰ ਕਦੀ ਵੀ ਜੀ ਬਾਣੀ ਤੇ ਤੇ ਆਪਾਂ ਨੂੰ ਮੂਲ ਮੰਤਰ ਤੇ ਗੁਰੂ ਮੰਤਰ ਤੇ ਕਦੇ ਵੀ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਸਾਹਮਣੇ ਆਪਾਂ ਨੂੰ ਮੂਲ ਮੰਤਰ ਦਾ ਜਾਪ ਆਪਣੇ ਜੀਵਨ ਦੇ ਵਿੱਚ ਡੇਲੀ ਕਰਨਾ ਚਾਹੀਦਾ ਆ ਜੀ, ਤੇ ਨਾਮ ਦੀ ਮਹਿਮਾ ਨੂੰ ਸਮਝਣਾ ਚਾਹੀਦਾ ਵਾ, ਕਿਉਂਕਿ ਗੁਰੂਮੰਤਰ ਵਾ ਜਿਹੜਾ ਆਪਾਂ ਨੂੰ ਵਾਹਿਗੁਰੂ ਜੀ ਜਿਹੜਾ ਦੇ ਕੇ ਗਏ ਨੇ, ਉਹਦੇ ਵਿੱਚ ਬਹੁਤ ਪਾਵਰ ਆ ਜੀ। ਤੇ ਲੋਕ ਐਵੇਂ ਇੱਧਰ ਉੱਧਰ ਭਟਕਦੇ ਰਹਿੰਦੇ ਨੇ, ਹੋਰ ਮੰਤਰਾਂ ਦੇ ਪਿੱਛੇ ਫਿਰਦੇ ਨੇ, ਕਦੀ ਕਿਹੜੇ ਸਿਆਣਿਆਂ ਕੋਲ ਜਾਂਦੇ, ਕਦੀ ਕਿਸੇ ਕੋਲ ਜਾਂਦੇ ਨੇ। ਤੁਹਾਨੂੰ ਕਦੇ ਵੀ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈਗੀ ਜੀ, ਕਿਉਂਕਿ ਆਪਣੇ ਗੁਰੂ ਸਾਹਿਬਾਨ ਆਪਾਂ ਨੂੰ ਆਪਾਂ ਨੂੰ ਬਾਣੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇ ਕੇ ਗਏ ਨੇ ਕਿ ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ। ਆਪਾਂ ਨੂੰ ਘਰ ਬੈਠ ਕੇ ਹੀ ਸੱਚੇ ਮਨ ਨਾਲ ਜੇ ਆਪਾਂ ਬਾਣੀ ਪੜ੍ਹੀਏ, ਆਪਾਂ ਨੂੰ ਸਾਰਾ ਕੁਝ ਹਾਸਲ ਹੋ ਸਕਦਾ ਜੀ। ਬਸ ਇੱਕ ਵਾਰੀ ਤੁਹਾਨੂੰ ਬਾਣੀ ਦੇ ਨਾਲ ਜੁੜਨ ਦੀ ਜ਼ਰੂਰਤ ਆ। ਜਿਹੜੇ ਇਦਾਂ ਦੇ ਸੰਤ ਪੁਰਖ ਹੁੰਦੇ ਨੇ, ਜਿਵੇਂ ਸੰਤ ਬਾਬਾ ਈਸ਼ਰ ਸਿੰਘ ਜੀ ਨੇ, ਉਹਨਾਂ ਨੇ ਕਦੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਹਮੇਸ਼ਾ ਉਹਨਾਂ ਨੇ ਨਾਮ ਦੇ ਨਾਲ ਹੀ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ, ਹਮੇਸ਼ਾ ਨਾਮ ਦੇ ਨਾਲ ਹੀ ਜੋੜਿਆ ਜੀ ਉਹਨਾਂ ਨੇ। ਤੇ ਅੱਜ ਵੀ ਸੰਗਤਾਂ ਹੁੰਮ ਹੁਮਾ ਕੇ ਜੀ ਉੱਥੇ ਉੱਥੇ ਜਾ ਕੇ ਜੀ ardaas ਬੇਨਤੀ ਕਰਦੀਆਂ ਨੇ, ਉੱਥੇ ਜਾ ਕੇ ਮੱਥਾ ਟੇਕਦੀਆਂ ਨੇ ਤੇ ਉਹਨਾਂ ਦੀਆਂ ਸਾਰੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ। ਜੋ ਸੱਚੇ ਦਿਲੋਂ ਜਾ ਕੇ ਉੱਥੇ ਦੇਗ ਕਰਾਉਂਦਾ ਜੀ, ਉੱਥੇ ਜਾ ਕੇ ਜੀ ਨਤਮਸਤਕ ਹੁੰਦਾ ਆ, ਤੇ ਵਾਹਿਗੁਰੂ ਜੀ ਅੱਜ ਵੀ ਉੱਥੇ ਅਰਦਾਸਾਂ ਲੋਕਾਂ ਦੀਆਂ ਬਹੁਤ ਪੂਰੀਆਂ ਹੁੰਦੀਆਂ ਨੇ। ਸੰਤ ਰਾੜਾ ਸਾਹਿਬ ਈਸ਼ਰ ਸਿੰਘ ਜੀ ਬਹੁਤ ਹੀ ਮਹਾਨ ਹਸਤੀ ਸੀਗੇ ਜੀ, ਤੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਦੀ ਵੀ ਇਦਾਂ ਦੇ ਸੰਤ ਮਹਾਂਪੁਰਖਾਂ ਦੇ ਨਾਲ ਕਦੀ ਵੀ ਬਹਿਸਬਾਜ਼ੀ ਕਰਨੀ ਚਾਹੀਦੀ ਆ, ਨਹੀਂ ਤਾਂ ਉਹ ਬੰਦਿਆਂ ਦਾ ਹਾਲ ਜੀ ਫਿਰ ਉਹੀ ਹੁੰਦਾ ਜੋ ਉਸ ਅਫਸਰ ਦੇ ਨਾਲ ਹੋਇਆ। ਸੋ ਇਹ ਸੀਗੀ ਜੀ ਸਾਡੀ ਅੱਜ ਦੀ ਸੱਚੀ ਹੱਡ ਬੀਤੀ ਮੂਲ ਮੰਤਰ ਗੁਰੂ ਮੰਤਰ ਨੂੰ ਲੈ ਕੇ, ਨਾਮ ਜਪਣ ਨੂੰ ਲੈ ਕੇ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ ਜੀ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ ਇੱਕ ਨਵਾਂ ਟੌਪਿਕ ਲੈ ਕੇ। ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।